ਸੋ ਚੈਨਲ India Crime News ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਕਰਦੇ ਹਾਂ ਜੀ ਸਵਾਗਤ। ਮੈਂ ਤੁਹਾਡਾ ਆਪਣਾ Kuldeep Singh Happy ਔਰ ਮੇਰੇ ਨਾਲ Balkar Singh. ਸੋ ਅੱਜ ਹੜ੍ਹ ਪੀੜਤਾਂ ਵਾਸਤੇ ਪਿੰਡ ਢਡਿਆਲਾ ਨੱਤ ਦੀ ਸੰਗਤ ਨੇ ਸਹਿਯੋਗ ਦੇ ਨਾਲ ਸੋ ਟਰਾਲੀਆਂ ਜਾ ਰਹੀਆਂ ਨੇ ਜੀ ਗੁਰੂ ਕੇ ਲੰਗਰਾਂ ਵਾਸਤੇ, ਜਿਵੇਂ ਕਿ ਹੜ੍ਹ ਆਏ ਨੇ, ਜਿਵੇਂ ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ ਸਾਈਡ ਤੇ, ਤੇ ਉਹਨਾਂ ਲਈ, ਪਸ਼ੂਆਂ ਲਈ ਅਚਾਰ, ਉੱਥੋਂ ਦੀ ਸੰਗਤ ਵਾਸਤੇ ਗੁਰੂ ਕੇ ਲੰਗਰ ਜਿਹੜੇ ਆ ਉਹ ਪਹੁੰਚਦੇ ਕੀਤੇ ਜਾ ਰਹੇ ਆ ਜੀ। ਟਰਾਲੀਆਂ ਪਿੰਡ ਢਡਿਆਲਾ ਨੱਤ ਦੀ ਸੰਗਤ ਵੱਲੋਂ ਉਪਰਾਲਾ ਕਰਕੇ ਜਾ ਰਹੀਆਂ ਨੇ। ਸੋ ਆਓ ਤੁਹਾਨੂੰ ਕੋਈ ਲਾਈਵ ਤਸਵੀਰਾਂ ਦਿਖਾਉਂਦੇ ਆ ਜੀ, ਦੇਖਦੇ ਰਹੋ। ਸੋ channel India Crime News, thank you ਜੀ, ਧੰਨਵਾਦ।
ਖਲੋਤੀਆਂ ਉਹਨਾਂ ਦੀ ਬਣਾ ਦੇ ਹੈਪੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀਰਾਂ ਨੂੰ ਇਹ ਜਾਣਕਾਰੀ ਦੇਣੀ ਚਾਹੁੰਦੇ ਹਾਂ ਕਿ ਅੱਜ ਅਸੀਂ ਬਾਬਾ ਦੀਪ ਸਿੰਘ ਜੋ ਸੁਸਾਇਟੀ ਆ ਅਤੇ ਸਮੂਹ ਢਡਿਆਲਾ ਨੱਤ ਨਗਰ ਦੀ ਸਮੂਹ ਸੰਗਤ ਸੇਵਾਦਾਰਾਂ ਵੱਲੋਂ ਅੱਜ ਤੇ ਬਟਾਲਾ ਦੀ ਜਿਹੜੀ ਸੰਗਤ ਆ, ਸਾਡੇ ਗੁਰਮੁਖ ਪਿਆਰੇ ਸਾਡੇ ਨਾਲ ਖੜੇ, ਇਹਨਾਂ ਸਾਰਿਆਂ ਦੇ ਬੜੇ ਵੱਡੇ ਸਹਿਯੋਗ ਦੇ ਨਾਲ ਅੱਜ ਅਸੀਂ ਡੇਰਾ ਬਾਬਾ ਨਾਨਕ ਵਿਖੇ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਸਮੱਗਰੀ ਲੈ ਕੇ ਚੱਲੇ ਜਾ ਰਹੇ ਹਾਂ ਜੀ। ਇਸ ਰਾਹਤ ਸਮੱਗਰੀ ਦੇ ਵਿੱਚ ਅਚਾਰ ਆ ਜੀ ਡੰਗਰਾਂ ਵਾਸਤੇ, ਤੂੜੀ ਆ ਜੀ ਤੇ ਆਪਣਾ ਘਰ ਦਾ ਜਿੰਨਾ ਵੀ ਲੋੜੀਂਦਾ ਰਾਸ਼ਨ ਆ, ਅਸੀਂ ਇੱਕ ਕਿੱਟ ਤਿਆਰ ਕੀਤੀ ਹੈ ਜੀ। ਉਸ ਕਿੱਟ ਵਿੱਚ 27 ਆਈਟਮਾਂ ਜੀ। ਹਰ ਇੱਕ ਚੀਜ਼ ਜਿਹੜੀ ਆਪਾਂ ਨੂੰ ਰਸੋਈ 'ਚ ਚਾਹੀਦੀ ਆ, ਟਾਰਚ ਚਾਹੀਦੀ ਹਨੇਰੇ ਦੇ ਵਾਸਤੇ, ਕੋਈ ਵੀ ਮੈਂ ਇੱਕ ਇੱਕ ਚੀਜ਼ ਗਿਣਨ ਲੱਗਾ ਤੇ ਉਹ ਜ਼ਿਆਦਾ ਹੋ ਜਾਊਗਾ। ਤਰਪਾਲਾਂ, ਮੱਛਰਦਾਨੀਆਂ, ਕੋਈ ਵੀ ਆਈਟਮ ਆਪਾਂ ਛੱਡੀ ਨਹੀਂ ਆ। ਤੇ ਅਸੀਂ ਇਹ ਸਾਰੇ ਵੀਰਾਂ ਨੇ ਇੱਕ ਇਹ ਤਹੱਈਆ ਕੀਤਾ ਕਿ ਜਿੰਨਾ ਚਿਰ ਇਹ ਬਿਪਤਾ ਸਾਡੇ ਭਰਾਵਾਂ ਤੇ ਆਈ ਆ, ਆਪਾਂ ਨਿਰੰਤਰ ਇਹ ਸੇਵਾਵਾਂ ਜਾਰੀ ਰੱਖਾਂਗੇ ਤੇ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਸੇਵਾ ਕਰਾਂਗੇ ਅਸੀਂ। ਇਹ ਸਾਡਾ ਕੋਈ ਪਹਿਲਾ ਗੇੜਾ ਨਹੀਂ ਹੋਵੇਗਾ। ਅਸੀਂ ਦੁਬਾਰਾ ਜਿੰਨਾ ਚਿਰ ਉਹ ਵੀਰ ਆਪਣੇ ਪੈਰਾਂ ਤੇ ਨਹੀਂ ਖੜਦੇ, ਅਸੀਂ ਉਹਨਾਂ ਦੇ ਵੀਰਾਂ ਦੇ ਨਾਲ ਡਟ ਕੇ ਖੜੇ ਆ ਹਮੇਸ਼ਾ। ਆ ਜਿੰਨੇ ਵੀ ਸੇਵਾਦਾਰ ਆ, ਸਾਰਿਆਂ ਦਾ ਕੈਮਰਾ ਕਰ ਦਿਓ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਸਾਰਿਆਂ ਦਾ। ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸੇਵਾਦਾਰਾਂ ਦਾ, ਵਲੰਟੀਅਰਾਂ ਦਾ, ਜਿਨ੍ਹਾਂ ਨੇ ਮਾਇਕ ਤੌਰ ਤੇ ਸਹਾਇਤਾ ਕੀਤੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਵੀਰ ਜੀ, ਇਹ ਜਿਹੜਾ ਵਕਤ ਆ, ਇਹ ਸਾਡਾ ਆਪਣੇ ਭਰਾਵਾਂ ਦੀ ਬਾਂਹ ਫੜਨ ਦਾ ਵੇਲਾ। ਹੁਣ ਜੇ ਉਹਨਾਂ ਤੇ ਮੁਸੀਬਤ ਆ ਗਈ ਆ ਤੇ ਆਪਾਂ ਇੱਕ ਭਰਾ ਦੇ ਤੌਰ ਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਇਸ ਮੁਸੀਬਤ ਦਾ ਮੁਕਾਬਲਾ ਕਰਾਂਗੇ। ਮੈਂ ਅੰਤ ਵਿੱਚ ਸਾਰੇ ਵੀਰਾਂ ਦਾ ਧੰਨਵਾਦ ਕਰਦਾ, ਇਹ ਛੋਟੇ ਢਡਿਆਲੇ ਵੱਲੋਂ ਅਤੇ ਬਟਾਲਾ ਦੀ ਸੰਗਤ ਵੱਲੋਂ, ਸੁਸਾਇਟੀ ਵੱਲੋਂ, ਸਾਰਿਆਂ ਵੱਲੋਂ ਬਹੁਤ ਵੱਡੀ ਸੇਵਾ ਹੋ ਰਹੀ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਦਾਸ ਹੈ ਨਾ।
ਮੈਂ ਧੰਨਵਾਦੀ ਹਾਂ ਆਪਣੇ ਕੁਲਵਿੰਦਰ ਵੀਰ ਜੀ ਹੋਣਾਂ ਦਾ, ਡਾਕਟਰ ਸਾਹਿਬ ਹੋਣਾਂ ਦਾ, ਸਾਰੇ ਆਪਣੇ ਮੇਰੇ ਨੌਜਵਾਨ ਯੂਥ ਵਾ ਉਹਨਾਂ ਦਾ ਕਿ ਇਹਨਾਂ ਨੇ ਬੜਾ ਤਗੜਾ ਹੰਭਲਾ ਮਾਰਿਆ। ਬਾਬਾ ਦੀਪ ਸਿੰਘ ਸੋਸ਼ਲ ਵੈਲਫੇਅਰ ਸੁਸਾਇਟੀ ਤੇ ਮੈਰੀਗੋਲਡ ਇੰਟਰਨੈਸ਼ਨਲ ਐਜੂਕੇਸ਼ਨ ਸੁਸਾਇਟੀ ਜਿਹੜੀ ਆ, ਇਹਦੇ ਤਹਿਤ ਜਿਹੜਾ ਇੱਕ ਅਸੀਂ ਹੜ੍ਹ ਪੀੜਤਾਂ ਲਈ ਸਮਾਨ ਲੈ ਕੇ ਚੱਲੇ ਆ। ਮੇਰੇ ਵੀਰ ਪਰਮਜੀਤ ਤੁਹਾਨੂੰ ਦੱਸ ਹੀ ਚੁੱਕੇ ਆ ਵੀ ਇੱਕ ਕਿੱਟ ਤਿਆਰ ਕੀਤੀ ਆ, ਜਿਹਦੇ ਵਿੱਚ ਘਰ ਦਾ ਪੂਰਾ ਰਸੋਈ ਦਾ ਸਮਾਨ ਹੈ, ਪਸ਼ੂਆਂ ਲਈ ਚਾਰਾ, ਤੂੜੀ ਵਗੈਰਾ ਸਭ ਕੁਝ ਹੈਗਾ। ਪਰ ਇਹ ਤੋਂ ਇਲਾਵਾ ਮੈਂ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਵੀ ਵੀਰ, ਜਿੱਦਾਂ ਸਾਰਾ ਪੰਜਾਬ ਜਿਹੜਾ ਹੜ੍ਹਾਂ ਨਾਲ ਅਫੈਕਟਡ ਹੋ ਗਿਆ, ਤੇ ਉਹ ਜਿੱਥੇ ਅਫੈਕਟਡ ਹੋਇਆ, ਜਿਹੜੇ ਟੁਕੜੀਆਂ ਬਚੀਆਂ ਨੇ, ਉਹਨਾਂ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਸਮਾਨ ਲੈ ਕੇ ਆਪਣੇ ਆਪਣੇ ਲੋਕਲ ਜਿਹੜਾ ਵਾ ਏਰੀਆ, ਉਹਨੂੰ ਵੀ ਕਵਰ ਕਰੋ, ਜਿਹੜਾ ਉਹਨਾਂ ਨੂੰ ਵਿਚਾਰਿਆਂ ਨੂੰ ਮੁੜ ਵਸੇਬਾ ਕਰੀਏ। ਪੰਜਾਬ ਦੀ ਇਕਮੁੱਠਤਾ ਦਾ ਜਿਹੜਾ ਤੱਕ ਦੀ ਘੜੀ ਆ ਕਿ ਸਾਰੇ ਇਕਮੁੱਠ ਹੋ ਕੇ ਤੁਰੀਏ। ਸਾਡਾ ਸੰਵਿਧਾਨ ਸਾਨੂੰ ਜਿਹੜਾ ਹੈ, ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਵਾ ਵੀ ਪਰਉਪਕਾਰ ਕਰਨਾ, ਤੇ ਪਰਉਪਕਾਰਤਾ ਦਾ ਜਿਹੜਾ ਇੱਕ ਇਹਦਾ ਸਬੂਤ ਦਈਏ। ਬਾਕੀ ਵੀ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਤੇ ਜਿਹੜੇ ਵਿੱਚ ਘਰਾਂ 'ਚ ਬੈਠੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਉਹ ਵੀ ਉੱਠੋ ਤੇ ਜਿਹੜਾ ਵਾ ਥੋੜਾ ਫੂਹੀ ਫੂਹੀ ਨਾਲ ਤਲਾਬ ਭਰ ਜਾਂਦਾ, ਤੇ ਉਹਨਾਂ ਦੀ ਜਿਹੜੀ ਬਾਂਹ ਫੜੀਏ ਤੇ ਉਹ ਆਪਣਾ ਜਿਹੜੇ ਮੁੜ ਪੈਰਾਂ ਸਿਰ ਹੋਣ ਜੀ। ਮੇਰੀ ਇਹੀ ਬੇਨਤੀ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।